ਦੋਸਤੋ, ਇੱਕ ਚੂਹਾ ਪਿੰਜਰੇ ਦੇ ਵਿੱਚ ਫਸ ਜਾਂਦਾ ਹੈ, ਬਹੁਤ ਹੱਥ ਪੈਰ ਮਾਰਦਾ ਹੈ, ਬੜੀਆਂ ਕੋਸ਼ਿਸ਼ਾਂ ਕਰਦਾ ਹੈ, ਚੀਂ ਚੀਂ ਚੂੰ ਚੂੰ ਵੀ ਕਰਦਾ ਹੈ, ਕੁਛ ਵੀ ਜਿਵੇਂ ਆਵਾਜ਼ਾਂ ਜਿਹੀਆਂ ਕੱਢਦੇ ਹੁੰਦੇ ਆ, ਪਰ ਉਹ ਬਾਹਰ ਆਉਣ ਦੇ ਵਿੱਚ ਕਾਮਯਾਬ ਨਹੀਂ ਹੁੰਦਾ। ਥੱਕ ਹਾਰ ਜਾਂਦਾ ਹੈ, ਹਾਰ ਹੂਰ ਕੇ ਪਿੰਜਰੇ ਦੇ ਵਿੱਚ ਹੀ ਬਹਿ ਜਾਂਦਾ। ਉਸ ਤੋਂ ਬਾਅਦ ਜਦੋਂ ਅਗਲੀ ਸਵੇਰ ਚੜ੍ਹਦੀ ਹੈ ਤਾਂ ਜਦੋਂ ਉਸ ਨੂੰ ਬਾਹਰ ਉਹਨੂੰ ਛੱਡਣ ਵਾਸਤੇ ਲਿਜਾਇਆ ਜਾਂਦਾ ਹੈ, ਜਦੋਂ ਉਸ ਪਿੰਜਰੇ ਦਾ, ਕੁਝ ਲੋਕ ਪਿੰਜਰਾ ਕਹਿ ਦਿੰਦੇ, ਕੋਈ ਚੂਹੇਦਾਨੀ, ਕੋਈ ਕੜਕੀ ਕਹਿੰਦਾ, ਜਦੋਂ ਉਸ ਪਿੰਜਰੇ ਦਾ ਜਦੋਂ ਮੂੰਹ ਖੋਲ੍ਹਿਆ ਜਾਂਦਾ ਉਹਨੂੰ ਬਾਹਰ ਕੱਢਣ ਵਾਸਤੇ ਵੀ ਇਹ ਭੱਜ ਜੂਗਾ, ਵੀ ਉਹਨੂੰ ਮਾਰਦੇ ਨਹੀਂ ਲੋਕ, ਛੱਡ ਦਿੰਦੇ ਆ, ਤਾਂ ਉਹ ਤੁਸੀਂ ਗੱਲ ਨੋਟ ਕੀਤੀ ਹੋਣੀ ਹੈ ਕਿ ਉਹ ਨਾ ਵੀ ਇੱਕ ਮਤਲਬ ਪਿੰਜਰੇ 'ਚ ਇੱਕ ਗੁੱਠ ਜਿਹੀ 'ਚ ਅੱਗੇ ਸਿਰੇ ਜਿਹੇ ਹੋ ਕੇ ਇਕੱਠਾ ਜਿਹਾ ਹੋ ਕੇ ਬੈਠਾ ਹੁੰਦਾ। ਜਦੋਂ ਦੋ ਤਿੰਨ ਵਾਰੀ ਉਹਨੂੰ ਪੁੱਠਾ ਸਿੱਧਾ ਜਿੱਦਾਂ ਹਿਲਾਉਣਾ ਹਿਲਾਉਣਾ ਪੈਂਦਾ ਮਾੜਾ ਮੋਟਾ, ਤਾਂ ਫੇਰ ਜਾ ਕੇ ਕਿਤੇ ਉਹ ਬਾਹਰ ਭੱਜਦਾ। ਉਹਦਾ ਕਾਰਨ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਉਹ ਸਾਰੀ ਰਾਤ ਉਸ ਪਿੰਜਰੇ ਦੇ ਵਿੱਚ ਕੈਦ ਰਹਿੰਦਾ ਹੈ, ਤਾਂ ਉਸ ਸਾਰੀ ਰਾਤ ਦੇ ਦੌਰਾਨ ਉਹ ਪੂਰਾ ਮਤਲਬ ਕਿ ਸ਼ੁਰੂਆਤ ਦਾ ਜਿਹੜਾ ਘੰਟਾ ਦੋ ਘੰਟੇ ਹੁੰਦਾ ਪੂਰਾ ਹੱਥ ਪੈਰ ਮਾਰਦਾ ਹੈ, ਪੂਰੀ ਅੰਦਰ ਤਰਥੱਲੀ ਮਚਾਉਂਦਾ ਹੈ, ਬਾਹਰ ਨਿਕਲਣ ਦਾ ਹਰ ਹੀਲਾ ਕਰਦਾ, ਪਰ ਉਹ ਜਾਲੀ ਜੀ ਬਹੁਤ ਬਰੀਕ ਹੁੰਦੀ, ਪਰ ਉਹਦੇ ਤੋਂ ਬਾਹਰ ਆਇਆ ਨਹੀਂ ਜਾਂਦਾ। ਉਹਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਮੇਰਾ ਭਵਿੱਖ ਇਹ ਹੀ ਆ। ਉਹਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਇਸ ਪਿੰਜਰੇ ਦੇ ਵਿੱਚ ਹੀ ਮੇਰਾ ਜਿਉਣਾ ਹੈ ਤੇ ਇਸ ਪਿੰਜਰੇ ਦੇ ਵਿੱਚ ਹੀ ਮੇਰਾ ਮਰਨਾ ਹੈ, ਵੀ ਮੈਂ ਇਸ ਪਿੰਜਰੇ ਤੋਂ, ਇਸ ਕੈਦ ਤੋਂ ਬਾਹਰ ਨਹੀਂ ਜਾ ਸਕਦਾ। ਉਹੀ ਗੱਲ ਹੁੰਦੀ ਹੈ ਜਦੋਂ ਉਸ ਨੂੰ ਅਗਲੇ ਦਿਨ ਬਾਹਰ ਕੱਢਣ ਲਈ ਉਹ ਖੋਲ੍ਹਿਆ ਜਾਂਦਾ ਪਿੰਜਰਾ, ਤਾਂ ਉਹ ਉਹਨੂੰ ਅਜੇ ਵੀ ਐਂ ਲੱਗਦਾ ਕਿ ਮੈਂ ਤਾਂ ਅਜੇ ਕੈਦ ਆ, ਮੈਂ ਨਹੀਂ ਬਾਹਰ ਜਾ ਸਕਦਾ, ਤਾਂ ਉਹ ਉੱਥੇ ਹੀ ਬੈਠਾ ਰਹਿੰਦਾ। ਫਿਰ ਉਹਨੂੰ ਥੋੜ੍ਹਾ ਬਹੁਤ ਹਿਲਾਈਦਾ ਹਲੂਈਦਾ ਜਾਂ ਮਤਲਬ ਪਿੰਜਰਾ ਮੂਧਾ ਕਰੀਦਾ ਪੁੱਠਾ, ਫਿਰ ਜਾ ਕੇ ਉਹ ਬਾਹਰ ਨਿਕਲਦਾ। ਤੇ ਇਹ ਗੱਲ ਚੂਹੇ ਵਾਸਤੇ ਨਹੀਂ ਸੀ। ਅੱਜ ਬਹੁਤ ਸਾਰੇ ਲੋਕ ਇਸ ਮਾਨਸਿਕ ਬਿਮਾਰੀ ਨਾਲ ਜੂਝ ਰਹੇ ਨੇ, ਇਸ ਮਾਨਸਿਕ ਬਿਮਾਰੀ ਨਾਲ ਲੋਕ ਜੂਝ ਰਹੇ ਨੇ। ਉਹਨਾਂ ਨੂੰ ਐਂ ਲੱਗਦਾ ਹੈ ਕਿ ਅਸੀਂ ਜਿਹੜੇ ਹਾਲਾਤਾਂ ਵਿੱਚ ਜੀ ਰਹੇ ਹਾਂ ਇਹੀ ਸਾਡੇ ਲਈ ਠੀਕ ਹੈ, ਇਹ ਇੱਥੇ ਇਹਨਾਂ ਵਿੱਚ ਹੀ ਸਾਡਾ ਜਿਉਣਾ, ਇਹਨਾਂ ਵਿੱਚ ਹੀ ਸਾਡਾ ਮਰਨਾ ਹੈ। ਉਹ ਚੂਹੇ ਵਾਲੀ ਜ਼ਿੰਦਗੀ ਜੀ ਰਹੇ ਆ ਤੇ ਜਿਹੜੀ ਜੀ ਰਹੇ ਆ ਉਹ ਹੈਗਾ ਉਹ ਪਿੰਜਰਾ, ਜਿਹੜੇ ਦਾਇਰੇ ਦੇ ਵਿੱਚ, ਕਿਉਂਕਿ ਦੇਖੋ ਦਾਇਰਾ ਉਹਨਾਂ ਨੇ ਕੋਈ ਦੁਨਿਆਵੀ ਦਾਇਰਾ ਨਹੀਂ ਬਣਾਇਆ, ਇਹਨੇ ਉਹਦਾ ਦਿਮਾਗੀ ਦਾਇਰਾ, ਦਿਮਾਗ ਨੂੰ ਕਮਾਂਡ ਦਿੱਤੀ ਹੋਈ ਹੈ, ਦਿਮਾਗ 'ਚ ਫਿਕਸ ਕੀਤਾ ਹੋਇਆ ਹੈ, ਦਿਮਾਗ ਦੇ ਵਿੱਚ ਵਹਿਮ ਪਾਲਿਆ ਹੋਇਆ ਹੈ, ਦਿਮਾਗ ਦੇ ਵਿੱਚ ਮਾਨਸਿਕ ਰੋਗ ਲਾਇਆ ਹੋਇਆ ਹੈ ਕਿ ਆ ਇੰਨਾ ਕੁ ਕੰਮ ਵੀ ਜਿਹੜਾ ਕੰਮ ਆਪਾਂ ਕਰੀ ਜਾਂਦੇ ਆ ਇਹੀਓ ਆਪਣਾ ਕੰਮ ਹੈ, ਬਸ ਇਸੇ ਦੇ ਸਰਕਲ ਦੇ ਵਿੱਚ, ਇੱਥੇ ਦਾਇਰੇ ਦੇ ਵਿੱਚ ਵਿੱਚ ਰਹਿਣਾ, ਤਾਂ ਬਸ ਜ਼ਿੰਦਗੀ ਕੱਟੀ ਚੱਲੋ। ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਗਰੀਬ ਜੰਮਣਾ ਗੁਨਾਹ ਨਹੀਂ ਹੈ, ਗਰੀਬ ਮਰਨਾ ਗੁਨਾਹ ਹੈ। ਹੁਣ ਗੁਨਾਹ ਇੱਥੇ ਉਹ ਦੂਜਾ ਕਾਨੂੰਨ ਵਾਲਾ ਗੁਨਾਹ ਨਹੀਂਗਾ, ਸੰਵਿਧਾਨ 'ਚ ਨਹੀਂ ਗੁਨਾਹ ਇਸ ਚੀਜ਼ ਨੂੰ ਗਿਣਿਆ ਜਾਂਦਾ। ਪਰ ਇਹ ਗੁਨਾਹ ਕਿਵੇਂ ਆ ਮੈਂ ਦੱਸਦਾ।
ਮੰਨ ਲਓ ਕਿ ਤੁਹਾਡਾ ਜਨਮ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ। ਇੱਥੇ ਗੱਲ ਅਮੀਰਾਂ ਦੀ ਨਹੀਂ ਹੋ ਰਹੀ, ਇੱਥੇ ਗੱਲ ਕਰਾਂਗੇ ਆਪਾਂ ਗਰੀਬ ਲੋਕਾਂ ਦੀ ਆਰਥਿਕ ਪੱਖੋਂ ਤੇ ਮਿਡਲ ਕਲਾਸ ਲੋਕਾਂ ਦੀ। ਗਰੀਬ ਜਿਹੜੇ ਕਿ ਬਹੁਤ ਮਾੜੀ ਕੰਡੀਸ਼ਨ ਹੈ, ਤਾਂ ਮਿਡਲ ਕਲਾਸ ਉਹ ਜਿਹੜੇ ਨਾ ਤਾਂ ਗਰੀਬਾਂ ਚ ਆਉਂਦੇ ਆ ਨਾ ਅਮੀਰਾਂ ਚ ਆਉਂਦੇ ਆ, ਵੀ ਵਿੱਚ ਵਿਚਾਲੇ ਜੇ ਆ। ਮੰਨ ਲਓ ਤੁਹਾਡਾ ਜਨਮ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ। ਜਦੋਂ ਆਪਾਂ ਪੈਦਾ ਹੋਏ ਜਾਂ ਆਪਣੇ ਪੈਦਾ ਹੋਣ ਤੋਂ ਪਹਿਲਾਂ ਆਪਣੇ ਮਾਪਿਓ ਦੀਆਂ ਸੌ ਮਜਬੂਰੀਆਂ ਹੋਣੀਆਂ, ਪਤਾ ਨਹੀਂ ਉਹ ਕਿਵੇਂ ਰੋਟੀ ਦਾ ਹੀਲਾ ਕਰਦੇ ਹੋਣਗੇ, ਪਤਾ ਨਹੀਂ ਉਹ ਕੀ ਮਤਲਬ ਕਿ ਦਿਹਾੜੀਆਂ ਕਰਦੇ ਹੋਣਗੇ, ਜਾਂ ਕਿਤੇ ਮਜ਼ਦੂਰੀ ਲੇਬਰ ਕਿਸੇ ਫੈਕਟਰੀ 'ਚ, ਜਾਂ ਕਿਤੇ ਮਿਸਤਰੀ ਦੇ ਨਾਲ, ਜਾਂ ਕਿਤੇ ਹੋਰ ਵੀ ਕੋਈ ਵੀ ਪਾਪੜ ਵੇਲਣੇ ਪੈਂਦੇ ਗਰੀਬੀ 'ਚ ਵੇਲਦੇ ਹੋਣਗੇ। ਉਸ ਤੋਂ ਬਾਅਦ ਦੇ ਵਿੱਚ ਆਪਣਾ ਜਨਮ ਹੁੰਦਾ, ਆਪਣਾ ਜਨਮ ਹੁੰਦਾ, ਮਾਂ ਪਿਓ ਖੁਸ਼ੀ ਮਨਾਉਂਦਾ, ਮਾਂ ਪਿਓ ਖੁਸ਼ੀ ਮਨਾਉਂਦਾ, ਉਹਨਾਂ ਦੀਆਂ ਅੱਖਾਂ ਦੇ ਵਿੱਚ ਸੁਪਨੇ ਹੁੰਦੇ ਆ। ਤੁਸੀਂ ਅਕਸਰ ਹੀ ਮਾਂ ਪਿਓ ਨੂੰ ਉਹ ਜਦੋਂ ਬੱਚਿਆਂ ਨਾਲ ਲਾਡ ਲਡਾਉਂਦੇ ਹੁੰਦੇ ਨਾ, ਤਾਂ ਤੁਸੀਂ ਅਕਸਰ ਹੀ ਮਾਂ ਪਿਓ ਮਤਲਬ ਮੂੰਹੋਂ ਸੁਣਿਆ ਹੋਣਾ, ਦਾਦਾ ਦਾਦੀ ਮੂੰਹੋਂ ਸੁਣਿਆ ਹੋਣਾ, ਇਹ ਮੇਰਾ ਪੁੱਤ ਵੱਡਾ ਹੋ ਕੇ ਡਾਕਟਰ ਬਣੂਗਾ, ਮੇਰਾ ਪੁੱਤ ਵੱਡਾ ਹੋ ਕੇ ਅਫਸਰ ਬਣੂਗਾ, ਮੇਰੀ ਧੀ ਵੱਡੀ ਹੋ ਕੇ ਡਾਕਟਰ ਬਣੂਗੀ, ਮੇਰਾ ਪੁੱਤ ਵੱਡਾ ਹੋ ਕੇ ਫੌਜ 'ਚ ਲੱਗੂਗਾ ਮੇਰਾ, ਵੀ ਇਦਾਂ ਕਰਕੇ ਨਾ। ਤਾਂ ਇਹ ਕੀ ਹੈ? ਇਹ ਇਹ ਚੀਜ਼ ਹੈ, ਇਹ ਉਹਨਾਂ ਦੇ ਸੁਪਨੇ ਆ, ਇਹ ਉਹਨਾਂ ਦੇ ਆਪਣੀ ਔਲਾਦ ਨੂੰ ਲੈ ਕੇ, ਆਪਾਂ ਨੂੰ ਲੈ ਕੇ ਸੁਪਨੇ ਆ। ਜਦੋਂ ਆਪਣਾ ਜਨਮ ਹੋਇਆ ਤਾਂ ਆਪਣੇ ਮਾਂ ਪਿਓ ਦੇ ਜੀਵਨ ਦੇ ਵਿੱਚ ਇੱਕ ਨਵੀਂ ਉਮੀਦ ਆਈ, ਆਪਾਂ ਇੱਕ ਉਮੀਦ ਬਣ ਕੇ ਆਏ ਕਿ ਆਹ ਪੁੱਤ ਸਾਡਾ, ਆਹ ਧੀ ਜਿਹੜੇ ਆਪਾਂ ਪੈਦਾ ਹੋਏ ਆ, ਆਹ ਮੇਰਾ ਪੁੱਤ, ਆਹ ਧੀ, ਇਹ ਵੱਡਾ ਹੋ ਕੇ ਸਾਡੇ ਘਰ ਦੀ ਗਰੀਬੀ ਦੂਰ ਕਰੂਗਾ, ਮਤਲਬ ਕਿ ਸਾਡਾ ਨਾਂ ਰੌਸ਼ਨ ਕਰੂਗਾ ਤੇ ਸਾਨੂੰ ਚੰਗੇ ਦਿਨ ਦਿਖਾਊਗਾ। ਉਸ ਤੋਂ ਬਾਅਦ ਚਲੋ ਕੀ ਹੁੰਦਾ ਜੀ, ਮਾਂ ਪਿਓ ਪਾਲ ਪੋਸ ਕੇ ਵੱਡਾ ਕਰ ਦਿੰਦੇ ਆ, ਚਾਹੇ ਗਰੀਬੀ ਹੋਵੇ ਕੁਛ ਵੀ ਹੋਵੇ, ਮਾਂ ਪਿਓ ਬੱਚਿਆਂ ਨੂੰ ਪਾਲ ਹੀ ਲੈਂਦੇ ਆ। ਮਾਂ ਕਦੇ ਪਿੱਛੇ ਨਹੀਂ ਹਟਦੀ, ਪਿਓ ਵੀ ਨਹੀਂ ਹਟਦਾ। ਔਖੇ ਸੌਖੇ ਅੱਧੀ ਪਚੱਧੀ ਖਾ ਕੇ ਆਪ ਅੱਧੀ ਖਾ ਲੈਂਦੇ, ਬੱਚਿਆਂ ਨੂੰ ਪੂਰੀ ਦਿੰਦੇ ਆ, ਆਪ ਗਿੱਲੇ ਪਾ ਲੈਂਦੇ, ਬੱਚਿਆਂ ਨੂੰ ਸੁੱਕੇ ਪਵਾਉਂਦੇ ਆ। ਚਲੋ ਆਪਾਂ ਵੱਡੇ ਹੋ ਗਏ, ਵੱਡੇ ਹੋ ਗਏ, ਜੇਕਰ ਚਲੋ ਠੀਕ ਹੈ ਪੰਦਰਾਂ ਸਾਲ ਦੇ ਹੋ ਗਏ, ਵੀਹ ਸਾਲ ਦੇ ਹੋ ਗਏ, ਪੱਚੀ ਸਾਲ ਦੇ, ਹੱਦ ਤੀਹ ਸਾਲ ਦੇ ਹੋ ਗਏ, ਤੇ ਉਸ ਤੋਂ ਵੀ ਹੱਦ ਪੈਂਤੀ ਚਾਲੀ ਸਾਲ ਹੋ ਗਏ। ਮੈਨੂੰ ਲੱਗਦਾ ਕਿ ਜੇਕਰ ਇੰਨੀ ਉਮਰ ਦੇ ਵਿੱਚ ਆ ਕੇ ਵੀ, ਇਸ ਉਮਰ ਤੱਕ ਵੀ ਆਪਾਂ ਉਸ ਜਿਹੜਾ ਆਪਣੇ ਮਾਂ ਪਿਓ ਵਾਲਾ ਦਾਇਰਾ ਹੈ ਉਹਦੇ ਵਿੱਚੋਂ ਆਪਾਂ ਨਹੀਂ ਨਿਕਲ ਸਕੇ ਤੇ ਘਰ ਦੀ ਗਰੀਬੀ ਨਹੀਂ ਚੱਕ ਸਕੇ, ਤੇ ਐਦਾਂ ਹੀ ਆਪਾਂ ਸੱਤਰ ਅੱਸੀ ਸਾਲ ਉਮਰ ਭੋਗ ਕੇ ਦੂਜਿਆਂ ਵਾਂਗ, ਜਿਵੇਂ ਆਪਣੇ ਦਾਦੇ ਪੜਦਾਦੇ ਮਤਲਬ ਕਿ ਆਪਣੀਆਂ ਪੀੜ੍ਹੀਆਂ ਵੀ ਆਪਾਂ ਭੋਗ ਕੇ ਤੁਰ ਪਏ ਉਹਨਾਂ ਵਾਂਗੂ, ਤਾਂ ਫਿਰ ਇਹ ਇੱਕ ਗੁਨਾਹ ਨਹੀਂ ਤੇ ਕੀ ਹੈ? ਆਪਣੇ ਤੋਂ ਉਮੀਦਾਂ ਲਾਈਆਂ ਸੀ, ਜੇਕਰ ਉਹ ਆਪਾਂ ਬਿਨਾਂ ਉਮੀਦਾਂ ਪੂਰੀਆਂ ਕੀਤੇ ਸੱਤਰ ਅੱਸੀ ਸਾਲ ਉਮਰ ਭੋਗ ਕੇ ਬਜ਼ੁਰਗ ਹੋ ਕੇ ਜੇਕਰ ਆਪਾਂ ਵੀ ਪੂਰੇ ਹੋ ਜਾਂਦੇ ਹਾਂ, ਫਿਰ ਇਹ ਇੱਕ ਗੁਨਾਹ ਨਹੀਂ ਤੇ ਕੀ ਹੈ? ਆਪਦੀ ਅੰਤਮ ਉਮਰ ਚ ਆਉਣਾ, ਉਦੋਂ ਨੂੰ ਤਾਂ ਆਪਣੇ ਮਾਂ ਪਿਓ ਪਹਿਲਾਂ ਹੀ ਕਾਲ ਚਲਾਣਾ ਕਰ ਗਏ ਹੋਣਗੇ। ਪਰ ਇੱਥੇ ਮੈਂ ਪੈਂਤੀ ਚਾਲੀ ਸਾਲ ਦੀ ਉਮਰ ਦਾ ਜ਼ਿਕਰ ਕੀਤਾ ਸੀ ਵੀ ਜਦੋਂ ਆਪਾਂ ਪੈਂਤੀ ਚਾਲੀ ਸਾਲ ਦੇ ਜੇ ਹੁੰਨੇ ਆ, ਉਦੋਂ ਨੂੰ ਆਪਣਾ ਮਾਂ ਪਿਓ ਅਜੇ ਜਿਉਂਦਾ ਹੁੰਦਾ ਵੀ ਉਹਨਾਂ ਦੀ ਉਮਰ ਅਜੇ ਪਈ ਹੁੰਦੀ ਹੈ। ਜੇਕਰ ਪੈਂਤੀ ਚਾਲੀ ਸਾਲ ਦੀ ਉਮਰ ਤੱਕ ਆ ਕੇ ਵੀ ਆਪਾਂ ਉਹਨਾਂ ਨੂੰ ਚੰਗੇ ਦਿਨ ਨਹੀਂ ਦਿਖਾ ਸਕਦੇ, ਤਾਂ ਇਹ ਫਿਰ ਗੁਨਾਹ ਨਹੀਂ ਤੇ ਕੀ ਹੈ?
ਜਦੋਂ ਆਪਣਾ ਜਨਮ ਹੋਇਆ ਸੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਚਲੋ ਜਿੰਨੀ ਵੀ ਤੁਹਾਡੀ ਉਮਰ ਮਾਈਨਸ ਕਰ ਲਿਓ, ਉਦੋਂ ਹੋ ਸਕਦਾ ਟੈਕਨੋਲੋਜੀ ਵੀ ਘੱਟ ਹੋਵੇ। ਅੱਜ ਤਾਂ ਟੈਕਨੋਲੋਜੀ ਵੀ ਬਹੁਤ ਹੈ ਯਾਰ। ਇੱਕ ਬੰਦੇ ਨੂੰ ਕਾਮਯਾਬ ਕਰਨ ਦੇ ਵਿੱਚ ਟੈਕਨੋਲੋਜੀ ਬਹੁਤ ਵੱਡਾ ਰੋਲ ਪਲੇ ਕਰ ਰਹੀ ਹੈ। ਹਾਂ, ਨੈਗੇਟਿਵ ਪੁਆਇੰਟ ਵੀ ਹੈਗੇ, ਮੰਨਦੇ ਹਾਂ, ਪਰ ਇਕੱਲੀ ਟੈਕਨੋਲੋਜੀ ਦੇ ਨਹੀਂ, ਉਹ ਤਾਂ ਕੋਈ ਵੀ ਚੀਜ਼ ਲੈ ਲਓ, ਉਹਦੇ ਫਾਇਦੇ ਵੀ ਆ, ਉਹਦੇ ਨੁਕਸਾਨ ਵੀ ਆ। ਬਿਲਕੁਲ ਉੱਦਾਂ ਟੈਕਨੋਲੋਜੀ ਹੈ, ਜੇਕਰ ਸਹੀ ਤਰੀਕੇ ਨਾਲ ਵਰਤੋਂਗੇ ਤਾਂ ਮਤਲਬ ਸਹੀ ਹੈ, ਮਾੜੇ। ਤੇ ਜਿਹੜੇ ਮੇਰੇ ਵੀਰ ਅੱਜ ਮੇਰੇ ਵਾਂਗ ਵੀਹ ਸਾਲ ਦੇ ਨੇ, ਪੱਚੀ ਸਾਲ ਦੇ ਨੇ, ਤੀਹ ਸਾਲ ਦੇ ਨੇ, ਤਾਂ ਉਹਨਾਂ ਨੇ ਜਦੋਂ ਪੈਂਤੀ ਚਾਲੀ ਦੀ ਸਟੇਜ 'ਚ ਜਾਣਾ ਹੈ, ਉਦੋਂ ਨੂੰ ਤਾਂ ਬਹੁਤ ਟੈਕਨੋਲੋਜੀ ਡਿਵੈਲਪ ਹੋ ਜਾਣੀ ਹੈ। ਅੱਜ ਏ ਆਈ ਲਾਂਚ ਹੋ ਗਈ, ਫਾਈਵ ਜੀ ਨੈਟ ਤੱਕ ਆ ਗਿਆ। ਮੈਨੂੰ ਲੱਗਦਾ ਹੈ ਕਿ ਤੁਹਾਨੂੰ ਆਪਣੇ ਮਾਪਿਓ ਦੇ ਇਹ ਦੁਨੀਆ ਛੱਡਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਚੰਗੇ ਦਿਨ ਦਿਖਾ ਦੇਣੇ ਚਾਹੀਦੇ ਆ। ਸਾਰੀ ਉਮਰ ਦਾ ਪਛਤਾਵਾ ਜਿਹਾ ਨਹੀਂ ਰਹਿ ਜਾਂਦਾ। ਇੱਕ ਬੰਦੇ ਦੇ ਦਿਲ 'ਚ ਗੱਲ ਜੀ ਰਹਿ ਜਾਂਦੀ ਆ ਵੀ ਜਦੋਂ ਕਈ ਵਾਰ ਐਂ ਹੁੰਦਾ ਕਿ ਮਾਂ ਪਿਓ ਪਹਿਲਾਂ ਤੁਰ ਜਾਂਦੇ ਆ, ਔਲਾਦ ਬਾਅਦ 'ਚ ਕਾਮਯਾਬ ਹੋ ਜਾਂਦੀ, ਤਾਂ ਫਿਰ ਉਹ ਤਰਸਦੇ ਆ ਵੀ ਅੱਜ ਜੇ ਮੇਰਾ ਮਾਂ ਪਿਓ ਜਿਉਂਦਾ ਹੁੰਦਾ ਤਾਂ ਅੱਜ ਉਹ ਪੁੱਤ ਨੂੰ ਵੇਖ ਕੇ ਖੁਸ਼ ਹੁੰਦੇ, ਧੀ ਨੂੰ ਵੇਖ ਕੇ ਖੁਸ਼ ਹੁੰਦੇ। ਮੈਂ ਇਸੇ ਕਰਕੇ ਕਹਿੰਦਾ ਕਿ ਆਪਣੇ ਮਾਂ ਪਿਓ ਦੇ ਜਿਉਂਦਿਆਂ ਜੀ ਉਹਨਾਂ ਨੂੰ ਚੰਗੇ ਦਿਨ ਦਿਖਾ ਦਿਓ, ਉਹਨਾਂ ਨੂੰ ਸੁੱਖ ਦਾ ਸਾਹ ਲੈ ਲੈਣ ਦਿਓ, ਉਹਨਾਂ ਤੇ ਮਤਲਬ ਕਿ ਬੋਝ ਹੁਣ ਤੁਸੀਂ ਨਾ ਬਣੋ। ਆਪਾਂ ਨੂੰ ਬਥੇਰਾ ਉਹਨਾਂ ਨੇ ਸਾਂਭ ਲਿਆ, ਬਥੇਰਾ ਵੱਡਾ ਕਰ ਲਿਆ, ਹੁਣ ਆਪਾਂ ਆਪ ਖੁਦ ਆਪ ਜ਼ਿੰਮੇਵਾਰ ਬਣੀਏ, ਥੋੜ੍ਹਾ ਜਿਹਾ ਸੈਲਫ ਕੌਨਫੀਡੈਂਸ ਰੱਖੀਏ ਵੀ ਹਾਂ ਮੈਂ ਕਰ ਸਕਦਾ, ਹੰਕਾਰ ਨਹੀਂ ਕਰਨਾ। ਮੈਂ ਹੀ ਇਹ ਕਰ ਸਕਦਾ, ਇਹ ਹੰਕਾਰ ਹੈ, ਮੈਂ ਇਹ ਕਰ ਸਕਦਾ, ਇਹ ਸੈਲਫ ਕੌਨਫੀਡੈਂਸ ਹੈ, ਇਹ ਆਤਮ ਵਿਸ਼ਵਾਸ ਹੈ। ਸੋ ਆਪਾਂ ਮੈਂ ਕਰ ਸਕਦਾ ਇਹ ਵਾਲੀ ਸੋਚ ਨੂੰ ਫੋਲੋ ਕਰਨਾ, ਨਾ ਕਿ ਮੈਂ ਹੀ ਇਹ ਕਰ ਸਕਦਾ ਇਹ ਵਾਲੀ ਨੂੰ। ਅਤੇ ਹੁਣ ਤੁਸੀਂ ਆਖੋਗੇ ਵੀ ਅਸੀਂ ਕਿਵੇਂ, ਵੀ ਜੀ ਤਾਂ ਹੁਣ ਸਾਰਿਆਂ ਦਾ ਕਰਦਾ ਵੀ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰੀਏ, ਪਰ ਕਿਵੇਂ? ਸਭ ਤੋਂ ਪਹਿਲੀ ਗੱਲ ਤਾਂ ਜ਼ਿੰਦਗੀ ਦੇ ਵਿੱਚ ਇੱਕ ਰੂਲ ਆਪਾਂ ਦੇ ਪੱਲੇ ਬੰਨ੍ਹ ਲਓ, ਮਾੜੀ ਨੀਤ ਨਹੀਂ ਰੱਖਣੀ, ਸੋਚ ਉੱਚੀ ਰੱਖਣੀ ਹੈ, ਉੱਚੀ ਸੋਚ, ਉੱਚੀ ਸੋਚ ਰੱਖਣੀ ਹੈ। ਹੁਣ ਤੁਸੀਂ ਆਖੋਗੇ ਸੋਚਣ ਨਾਲ ਕੀ ਹੁੰਦਾ, ਚਲੋ ਮੈਂ ਮਤਲਬ ਫਿਰ ਕਿਤੇ ਇਸ ਵਿਸ਼ੇ ਤੇ ਚਰਚਾ ਕਰਾਂਗੇ, ਲਾ ਆਫ ਅਟਰੈਕਸ਼ਨ ਬਾਰੇ ਤੁਹਾਨੂੰ ਦੱਸੂਗਾ, ਫਿਰ ਤੁਹਾਨੂੰ ਪਤਾ ਲੱਗੂ ਸੋਚ ਕਿੱਡੀ ਤਕੜੀ ਚੀਜ਼ ਹੈ। ਆਪਣਾ ਬ੍ਰੇਨ, ਆਪਣੀ ਬ੍ਰੇਨ ਪਾਵਰ ਬਹੁਤ ਤਕੜੀ ਚੀਜ਼ ਹੈ। ਸੋਚ ਉੱਚੀ ਰੱਖਣੀ ਹੈ। ਆਪਾਂ ਮਾੜਾ ਕਰਨ ਵਾਲੇ ਨਾਲ ਮਾੜਾ ਕਰ ਦਿੰਦੇ, ਫਿਰ ਆਪਣੇ ਤੇ ਉਹਦੇ 'ਚ ਫਰਕ ਹੀ ਰਹਿ ਗਿਆ। ਉਹ ਤਾਂ ਪਰਮਾਤਮਾ ਅਕਾਲ ਪੁਰਖ ਬੈਠਾ ਨਾ ਆਪ ਸਾਰਾ ਕੁਝ ਮੈਨੇਜ ਕਰਨ ਵਾਸਤੇ, ਦੁਨੀਆ ਉਹਦੀ ਉਂਗਲ ਤੇ ਚੱਲਦੀ ਹੈ। ਜਿਹੜਾ ਦੂਜੇ ਲਈ ਟੋਇਆ ਪੁੱਟਦਾ ਪਹਿਲਾਂ ਉਹ 'ਚ ਆਪ ਡਿੱਗਦਾ, ਇਹ ਆਪਾਂ ਬਚਪਨ ਤੋਂ ਹੀ ਸੁਣਦੇ ਹਾਂ, ਠੀਕ ਹੈ। ਤਾਂ ਇਹ ਤਿੰਨ ਚਾਰ ਗੱਲਾਂ ਨੇ ਫੋਲੋ ਕਰ ਲਓ। ਤੇ ਬਾਕੀ ਇਹ ਆ ਵੀ ਜਿਹੜਾ ਵੀ ਕੰਮ ਆਪਾਂ ਕਰ ਰਹੇ ਹਾਂ ਇਸ ਤੋਂ ਥੋੜ੍ਹਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਕਰੋ, ਕੁਝ ਐਡਵਾਂਸ ਸੋਚੋ। ਮੈਂ ਇਹ ਨਹੀਂ ਹੁਣ ਤੁਹਾਨੂੰ ਕਹਿੰਦਾ ਵੀ ਜਿਹੜਾ ਤੁਸੀਂ ਕੰਮ ਕਰਦੇ ਮੌਜੂਦਾ ਛੱਡ ਦਿਓ ਤੇ ਕੋਈ ਵੀ ਦਿਮਾਗ ਲਾਉਣ ਲੱਗ ਜਾਓ, ਇਹ ਨਹੀਂ ਕਹਿੰਦਾ, ਇਹ ਬੇਵਕੂਫੀ ਹੋਊਗੀ। ਮੈਂ ਕਹਿੰਦਾ ਵੀ ਇਹ ਇਹ ਜਿਹੜੇ ਕੰਮ ਹੁੰਦੇ ਨਾ, ਇਹ ਇੱਕ ਦਿਨ 'ਚ ਫੈਸਲੇ ਨਹੀਂ ਲਏ ਜਾਂਦੇ, ਇਹ ਦੁਨੀਆ ਇੱਕ ਦਿਨ 'ਚ ਨਹੀਂ ਬਦਲੀ ਜਾਂਦੀ। ਇਹ ਮਤਲਬ ਕਿ ਸੋਚ ਹੈ ਜਿਹੜੀ, ਇਹਨੂੰ ਵੀ ਆਪਣਾ ਆਪਾਂ ਢਾਲਣ ਦੇ ਥੋੜ੍ਹਾ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਕੋਈ ਵੀ ਨੈਗੇਟਿਵ ਬੰਦਾ ਇੱਕਦਮ ਪੋਜ਼ੀਟਿਵ ਨਹੀਂ ਹੋ ਸਕਦਾ, ਇੱਕਦਮ ਪੋਜ਼ੀਟਿਵ ਬੰਦਾ ਇੱਕਦਮ ਨੈਗੇਟਿਵ ਨਹੀਂ ਹੋ ਸਕਦਾ। ਹੌਲੀ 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 ਗੱਲਾਂ ਉਹਦੇ ਦਿਮਾਗ ਦੇ ਵਿੱਚ ਘਰ ਕਰਦੀਆਂ ਨੇ, ਫੇਰ ਜਾ ਕੇ ਕਿਤੇ ਗੱਲ ਬਣਦੀ ਹੈ। ਤਾਂ ਮੇਰਾ ਵੀਰ ਫਿਰ ਮੈਂ ਇਹੀ ਕਹਿੰਦਾ ਵੀ ਗਰੀਬ ਜੰਮਣਾ, ਗਰੀਬ ਹੋਣਾ ਗੁਨਾਹ ਨਹੀਂ ਹੈ, ਪਰ ਗਰੀਬ ਮਰਨਾ ਗੁਨਾਹ ਹੈ।
ਤਾਂ ਹੁਣ ਮੈਨੂੰ ਨਹੀਂ ਲੱਗਦਾ ਕਿ ਮੇਰੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਇਹ ਗੁਨਾਹ ਕਰਨਾ ਚਾਹੋਗੇ। ਜਿਹੜੇ ਮੇਰੇ ਵੀਰ ਚੰਗੇ ਸਰਦੇ ਪੁੱਜਦੇ ਘਰੋਂ ਆ, ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਯਾਰ। ਤੇ ਮੈਂ ਵੀ ਕਰਦਾ ਕਿ ਚਲੋ ਪਰਮਾਤਮਾ ਨੇ ਤੁਹਾਨੂੰ ਚੰਗੀ ਰੋਟੀ ਪਾਇਆ। ਤੇ ਮੇਰੇ ਵੀਰ ਆਰਥਿਕ ਪੱਖੋਂ ਕਮਜ਼ੋਰ ਨੇ, ਮਿਡਲ ਕਲਾਸ ਨੇ, ਤਾਂ ਲੋੜ ਹੈ ਅੱਜ ਥੋੜਾ ਜਿਹਾ ਕੁਝ ਵੱਖਰਾ ਕਰਨ ਦੀ। ਸੋ ਆਪਣੇ ਮਾਂ ਪਿਓ ਦਾ ਜਿਹੜਾ, ਤਾਂ ਜਿਹੜੀ ਮਾਨਸਿਕ ਬਿਮਾਰੀ ਆਪਣੇ ਮਾਂ ਪਿਓ ਨੂੰ ਲੱਗੀ ਹੋਈ ਹੈ, ਉਹਨਾਂ ਦੀ ਸੋਚ ਜਿੱਥੋਂ ਤੱਕ ਸੀਮਤ ਹੈ, ਖੜੀ ਹੈ ਇੱਕ ਦਾਇਰੇ ਦੇ ਵਿੱਚ, ਉਹ ਬਸ ਉਸ ਘੇਰੇ ਦੇ ਵਿੱਚੋਂ ਬਾਹਰ ਨਹੀਂ ਜਾਂਦੇ। ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਉਹ ਘੇਰਾ ਥੋੜਾ ਜਿਹਾ ਤੋੜ ਦੇਣਾ ਚਾਹੀਦਾ, ਪਰ ਚੰਗੇ ਕੰਮਾਂ ਨਾਲ। ਸ਼ਰਤ ਇਹ ਹੈ ਵੀ ਚੰਗੇ ਕੰਮ, ਮਾੜੇ ਕੰਮਾਂ ਵਾਲੇ ਪਾਸੇ ਨਹੀਂ ਜਾਣਾ। ਮਾੜੇ ਕੰਮਾਂ ਨਾਲ ਤਾਂ ਫਿਰ ਤੁਸੀਂ ਨਾ ਹੀ ਜਾਇਓ, ਘੇਰੇ ਦੇ ਵਿੱਚ ਹੀ ਰਹਿ ਲਿਓ, ਪਰ ਮਾੜੇ ਕੰਮ ਨਹੀਂ ਕਰਨੇ। ਘੇਰਾ ਉਹ ਤੋੜਨਾ ਮਾਂ ਪਿਓ ਦੀ ਸੋਚ ਵਾਲਾ, ਉਹਨਾਂ ਦੀ ਮਾਨਸਿਕ ਸੋਚ ਵਾਲਾ, ਤਾਂ ਕਿ ਚੰਗਾ ਕੰਮ ਕਰਕੇ, ਕੋਈ ਵੱਖਰਾ ਕੰਮ ਕਰਕੇ ਜਿਹੜਾ ਕਿ ਮੌਜੂਦਾ ਕੰਮ ਦੇ ਨਾਲੋਂ ਦਸ ਗੁਣਾ ਵਧੀਆ ਹੋਵੇ। ਅੱਸੀ ਪਰਸੈਂਟ ਮਾਪਿਆਂ ਦਾ ਸੁਪਨਾ ਇਹ ਹੁੰਦਾ ਹੈ ਕਿ ਮੇਰਾ ਧੀ ਪੁੱਤ ਮੇਰੇ ਜਿਉਂਦੇ ਜੀ ਕਾਮਯਾਬ ਹੋ ਜੇ, ਆਪਦੇ ਪੈਰਾਂ ਤੇ ਖੜਾ ਹੋ ਜੇ, ਜ਼ਿੰਦਗੀ ਤੇ ਸੈੱਟ ਹੋ ਜੇ, ਭਾਵੇਂ ਅਗਲੇ ਦਿਨ ਰੱਬ ਚੱਕ ਲੇ। ਬਿਲਕੁਲ ਸੱਚ ਹੈ, ਅੱਸੀ ਪਰਸੈਂਟ ਮਾਪਿਆਂ ਦੀ ਇਹ ਸੋਚ ਆ ਵੀ ਪਰਮਾਤਮਾ ਵੀ ਮੇਰਾ ਧੀ ਪੁੱਤ ਮੇਰੇ ਜਿਉਂਦਿਆਂ ਜੀ ਇਹਨੂੰ ਮਤਲਬ ਕਿ ਕਾਮਯਾਬ ਕਰ ਦੇ। ਅਰਦਾਸਾਂ ਕਰਦੇ ਆ ਮਾਂ ਪਿਓ, ਤਾਂ ਉਦੋਂ ਉਹਨਾਂ ਦਾ ਜੀਣਾ ਸਫਲ ਹੋ ਜਾਂਦਾ, ਉਹਨਾਂ ਦਾ ਜ਼ਿੰਦਗੀ 'ਚ ਆਉਣਾ ਸਫਲ ਹੈ। ਇੱਕ ਮਾਂ ਪਿਓ ਵਾਸਤੇ ਆਪਣੀ ਔਲਾਦ ਦਾ ਜ਼ਿੰਦਗੀ 'ਚ ਕਾਮਯਾਬ ਹੋਣਾ, ਇਸ ਤੋਂ ਵੱਡੀ ਉਹਨਾਂ ਲਈ ਕੋਈ ਖੁਸ਼ੀ ਨਹੀਂ ਹੁੰਦੀ। ਉਹਨਾਂ ਦੀ ਜ਼ਿੰਦਗੀ ਦਾ ਮਕਸਦ ਇਹੀ ਹੁੰਦਾ। ਮਕਸਦ ਤਾਂ ਕਹਿ ਰਿਹਾ ਕਿਉਂਕਿ ਜਦੋਂ ਬੰਦਾ ਮਾਂ ਪਿਓ ਬਣ ਜਾਂਦਾ, ਉਹ ਮਾਂ ਪਿਓ ਦੀ ਆਪਦੀ ਜ਼ਿੰਦਗੀ ਖਤਮ ਹੈ, ਉਹ ਆਪਦੇ ਬੱਚਿਆਂ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ। ਤਾਂ ਜਦੋਂ ਬੱਚੇ ਕਾਮਯਾਬ ਹੋ ਕੇ ਪੈਰਾਂ ਤੇ ਖੜੇ ਹੋ ਜਾਂਦੇ, ਫਿਰ ਉਹਨਾਂ ਦਾ ਮਕਸਦ ਪੂਰਾ ਹੋ ਜਾਂਦਾ। ਜੇਕਰ ਕੋਈ ਗੱਲ ਗਲਤ ਬੋਲੀ ਗਈ ਹੋਵੇ ਤਾਂ ਉਹਦੇ ਲਈ ਮਾਫੀ ਚਾਹਾਂਗੇ। ਇਹ ਮੇਰੀ ਆਪਣੀ ਪਰਸਨਲ ਸੋਚ ਹੈ, ਮੈਨੂੰ ਨਹੀਂ ਲੱਗਦਾ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਜਾਂ ਅਸਹਿਮਤ ਹੋਵੋਗੇ। ਚਲੋ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਤੁਸੀਂ ਰੱਖ ਸਕਦੇ ਹੋ, ਕਿਉਂਕਿ ਦੇਖੋ comment ਬਾਕਸ ਨਾ ਕੋਈ ਵੀ, ਚਾਹੇ ਐਪ, ਚਾਹੇ Instagram, ਚਾਹੇ Facebook, ਚਾਹੇ YouTube, comment comment ਮਤਲਬ ਟਿੱਪਣੀ, ਉਹ comment ਬਾਕਸ ਦਿੱਤੇ ਹੀ ਤੁਹਾਡੇ ਵਾਸਤੇ ਹੁੰਦੇ ਆ ਵੀ ਤੁਸੀਂ ਬੋਲਣਾ ਕੀ ਚਾਹੁੰਦੇ ਹੋ, ਵੀ ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਡੀ ਸੋਚ ਕੀ ਹੈ, ਤੁਸੀਂ ਕਮੈਂਟਾਂ 'ਚ ਦੱਸਿਆ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਹੋਰ ਆਪਾਂ ਬਹੁਤ ਚੀਜ਼ਾਂ ਸ਼ੇਅਰ ਕਰਦੇ ਹਾਂ, ਇਦਾਂ ਦੀ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਇਦਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਨੂੰ ਥੋੜੀ ਜਿਹੀ ਸੇਧ ਮਿਲ ਸਕੇ। ਸੋ ਜੇਕਰ ਤੁਹਾਨੂੰ ਮੇਰੀ ਵੀਡੀਓ ਇੱਕ ਪਰਸੈਂਟ ਵੀ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਲਾਈਕ ਕੀਤੇ ਬਿਨਾਂ ਨਹੀਂ ਜਾਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੈਂ ਤੁਹਾਡਾ ਆਪਣਾ Sukh Batth Lahoriya ਵਾਲੇ ਨਾਲ ਗਿਆ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਤੇ, ਤਦ ਤੱਕ ਲਈ ਰੱਬ ਰਾਖਾ।